ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਤੇ ਸਾਰਿਆਂ ਨੂੰ ਵਿਸ਼ਵ ਮਾਂ ਬੋਲੀ, ਪੰਜਾਬੀ ਮਾਂ ਬੋਲੀ ਦਿਵਸ ਦੀਆਂ ਬਹੁਤ ਬਹੁਤ ਮੁਬਾਰਕਾਂ ਜੀ। ਅੰਤਰਰਾਸ਼ਟਰੀ ਮਾਂ ਬੋਲੀ ਦਿਵਸ ਦੀਆਂ ਬਹੁਤ ਬਹੁਤ ਸਾਰਿਆਂ ਨੂੰ ਮੁਬਾਰਕਾਂ। ਲਾਈਵ ਹੋਣ ਦਾ ਕਾਰਨ ਇਹ ਹੈ ਕਿ ਅੱਜ ਅਕਸਰ ਹੀ ਅਸੀਂ ਪ੍ਰੋਗਰਾਮ ਜਿਹੜਾ ਕਨੈਕਟ ਪੰਜਾਬ ਹੈ, ਉਹਨੂੰ ਲਾਈਵ ਕਰਦੇ ਹਾਂ ਤੇ ਅੱਜ ਭਾਵੇਂ ਬਹੁਤ ਔਖਾ ਸੀਗਾ ਕਿਉਂਕਿ ਵਰਕਿੰਗ ਡੇ ਦੇ ਵਿੱਚ ਲਾਈਵ ਹੋਣਾ, ਪਰ ਫਿਰ ਵੀ ਮੈਂ ਇਹ ਸੋਚਿਆ ਕਿ ਅੱਜ ਥੋੜ੍ਹਾ ਜਿਹਾ ਲਾਈਵ ਹੋ ਕੇ ਤੁਹਾਡੇ ਨਾਲ ਜਿਹੜੀ ਹੈ ਤੁਹਾਨੂੰ ਵਧਾਈਆਂ ਜਿਹੜੀਆਂ ਲਾਈਵ ਦਿੱਤੀਆਂ ਜਾਣ, ਕਿਉਂਕਿ ਪੰਜਾਬੀ ਮਾਂ ਬੋਲੀ ਦੇ ਨਾਲ ਹੀ ਉਹ ਸਾਡਾ ਸਰਮਾਇਆ ਹੈ। ਪੰਜਾਬੀ ਮਾਂ ਬੋਲੀ ਜਿਹਨੇ ਸਾਨੂੰ ਇੱਥੋਂ ਤੱਕ ਪਹੁੰਚਾਇਆ ਹੈ। ਮੈਂ ਆਪਣੇ ਆਪ 'ਚ ਇਹ ਸਮਝਦੀ ਹਾਂ ਕਿ ਜੇਕਰ ਪੰਜਾਬੀ ਮਾਂ ਬੋਲੀ ਨੇ ਮੈਨੂੰ ਇੰਨਾ ਸਪੋਰਟ ਨਾ ਕੀਤਾ ਹੁੰਦਾ, ਇੰਨਾ ਮੈਨੂੰ ਪੰਜਾਬੀ ਮਾਂ ਬੋਲੀ ਨੇ ਉੱਪਰ ਨਾ ਚੁੱਕਿਆ ਹੁੰਦਾ, ਤੇ ਅੱਜ ਸ਼ਾਇਦ ਮੈਂ ਇਸ ਪੋਜੀਸ਼ਨ ਤੇ ਨਾ ਬੈਠੀ ਹੁੰਦੀ ਜਿੱਥੇ ਮੈਂ ਇਸ ਵੇਲੇ ਹਾਂ। ਹਾਂ, ਇਸ ਤੋਂ ਪਹਿਲਾਂ ਕਿ ਅਸੀਂ ਆਪਣੀ ਗੱਲਬਾਤ ਨੂੰ ਅੱਗੇ ਵਧਾਈਏ, ਨਾਲ ਦੀ ਨਾਲ ਤੁਹਾਨੂੰ ਫੋਨ ਨੰਬਰ ਦੱਸ ਦੇਵਾਂ। ਤੁਸੀਂ ਇਸ ਨੰਬਰ ਤੇ ਕਾਲ ਕਰ ਸਕਦੇ ਹੋ ਜੇਕਰ ਤੁਸੀਂ ਹੁਣ ਰਾਈਟ now ਜੇ ਕੋਈ ਗੱਲ ਕਰਨੀ ਚਾਹੁੰਦੇ ਹੋ, ਆਪਣੀ ਕੋਈ ਗੱਲਬਾਤ ਸ਼ੇਅਰ ਕਰਨੀ ਚਾਹੁੰਦੇ ਹੋ ਜਿਹੜੀ ਕਿ ਤੁਸੀਂ ਸਮਝਦੇ ਹੋ ਕਿ ਤੁਹਾਡੇ ਜਿਹੜੇ ਤੁਹਾਡੇ ਹੋਰ ਲਿਸਨਰ ਨੇ ਜਾਂ ਹੋਰ ਤੁਹਾਡੇ ਦੋਸਤ ਮਿੱਤਰ ਨੇ, ਉਹਨਾਂ ਨਾਲ ਤੁਸੀਂ ਕੋਈ ਵਧਾਈ ਸ਼ੇਅਰ ਕਰਨਾ ਚਾਹੁੰਦੇ ਹੋ, ਤਾਂ ਵੀ ਤੁਸੀਂ ਇਸ ਨੰਬਰ ਤੇ ਕਾਲ ਕਰ ਸਕਦੇ ਹੋ। ਸਾਡਾ ਫੋਨ ਨੰਬਰ ਹੈ 403 376 9419। ਇਸ ਨੰਬਰ ਨੂੰ ਕਾਲ ਕਰ ਲਓ ਤੁਸੀਂ। 1-2 ਮਿੰਟ ਹੀ ਮੈਂ ਲਾਈਵ ਰਹਿਣਾ ਹੈ, ਕਿਉਂਕਿ ਬਸ ਸਿਰਫ ਤੁਹਾਨੂੰ ਪੰਜਾਬੀ ਮਾਂ ਬੋਲੀ, ਅੰਤਰਰਾਸ਼ਟਰੀ ਮਾਂ ਬੋਲੀ ਦਿਵਸ ਦੀਆਂ ਬਹੁਤ ਬਹੁਤ ਮੁਬਾਰਕਾਂ ਦੇਣੀਆਂ ਸੀਗੀਆਂ। ਬਸ ਇੰਨਾ ਕੁ ਮੇਰਾ ਪਰਪਸ ਸੀਗਾ, ਕਿਉਂਕਿ ਕਨੈਕਟ ਪੰਜਾਬ ਪ੍ਰੋਗਰਾਮ ਅਸੀਂ ਹਰ ਹਫ਼ਤੇ ਲਾਈਵ ਕਰਦੇ ਹਾਂ। ਸੋ ਜਦੋਂ ਅਸੀਂ ਪ੍ਰੋਗਰਾਮ ਲਾਈਵ ਕਰਦੇ ਹਾਂ ਤੇ ਫਿਰ ਕਿਉਂ ਨਾ ਤੁਹਾਡੇ ਨਾਲ ਗੱਲਾਂ ਬਾਤਾਂ ਲਾਈਵ ਕਰਕੇ ਤੁਹਾਨੂੰ ਵਧਾਈਆਂ ਦਿੱਤੀਆਂ ਜਾਣ, ਕਿਉਂਕਿ ਪੰਜਾਬੀ ਦੀ ਸਾਡੀ ਸਾਰਿਆਂ ਦੀ ਜ਼ਿੰਦਗੀ ਦੇ ਵਿੱਚ ਬਹੁਤ ਅਹਿਮੀਅਤ ਹੈ। ਪੰਜਾਬੀ ਕਰਕੇ ਹੀ ਅਸੀਂ ਅੱਜ ਜਿਹੜੀ ਜਿਹੜੀ ਵੀ ਜਗ੍ਹਾ ਤੇ ਬੈਠੇ ਹਾਂ, ਜਿਹੜੇ ਜਿਹੜੇ ਵੀ ਪੰਜਾਬੀ ਨੇ ਜਾਂ ਜਿਨ੍ਹਾਂ ਦੀ ਜ਼ਿੰਦਗੀ ਦੇ ਵਿੱਚ ਲੱਗਦਾ ਕਿ ਜਿਹੜੇ ਲਿਟਰੇਚਰ ਦੇ ਨਾਲ ਜੁੜੇ ਹੋਏ ਨੇ, ਜਿਹੜੇ ਪੰਜਾਬੀ ਸੰਗੀਤ ਦੇ ਨਾਲ ਜੁੜੇ ਹੋਏ ਨੇ, ਉਹ ਲੋਕ ਜਾਣਦੇ ਨੇ ਕਿ ਪੰਜਾਬੀ ਦੀ ਕੀ ਅਹਿਮੀਅਤ ਹੈ ਤੇ ਪੰਜਾਬੀ ਨੇ ਉਹਨਾਂ ਨੂੰ ਕੀ ਦਿੱਤਾ ਹੈ। ਅਕਸਰ ਲੋਕ ਕਹਿ ਦਿੰਦੇ ਨੇ ਕਿ ਅਸੀਂ ਪੰਜਾਬੀ ਮਾਂ ਬੋਲੀ ਦੀ ਸੇਵਾ ਕਰਦੇ ਹਾਂ, ਪਰ ਅਸਲ ਦੇ ਵਿੱਚ ਅਜਿਹਾ ਕੁਝ ਵੀ ਨਹੀਂ ਹੈ। ਪੰਜਾਬੀ ਮਾਂ ਬੋਲੀ ਸਾਡੀ ਸੇਵਾ ਕਰਦੀ ਹੈ, ਕਿਉਂਕਿ ਜੇਕਰ ਪੰਜਾਬੀ ਮਾਂ ਬੋਲੀ ਨੇ ਸਾਨੂੰ ਇੰਨਾ ਉੱਪਰ ਨਾ ਚੁੱਕਿਆ ਹੁੰਦਾ ਤੇ ਸ਼ਾਇਦ ਅਸੀਂ ਇਸ ਜਗ੍ਹਾ ਤੇ ਨਾ ਬੈਠੇ ਹੁੰਦੇ ਜਿੱਥੇ ਅੱਜ ਤੁਸੀਂ ਸਾਰੇ ਬੈਠੇ ਹੋ। ਔਰ ਦੂਸਰੀ ਗੱਲ ਇਹ ਹੈ ਕਿ ਮੈਂ ਸਾਰਿਆਂ ਨੂੰ ਇਸ ਗੱਲ ਦੀ ਵਧਾਈ ਦਿੰਦੀ ਹਾਂ ਕਿ ਜਿਹੜੇ ਵੀ ਨਵੇਂ ਮੁੰਡੇ ਸਾਡੇ, ਨਵੇਂ ਤਾਂ ਨਹੀਂ ਮੈਂ ਕਹਿ ਸਕਦੀ, کیونکہ بہت اوہناں دی زندگی دے وچ اہمیت ہے پنجابی دی تے پنجابی نوں اوہناں نے بڑی اپر چکیا ہے۔ پنجابی نوں اوہ بہت اپر تک لے کے گئے نیں۔ خاص کر کے جیکر وڈی دین میں کہواں پنجابی دے وچ، پنجابی نوں انترراشٹری لیول تک پہنچاؤن دے لئی، تے اوہدے وچ کیونکہ میں سکسیس وائز جیہڑی آ اوہ گل کروں گی، کیونکہ ایتھے صرف گل ویسے تاں جے آپاں شروع توں گل کریے تے گرداس مان صاحب نے شروعات کیتی سی، پر جے میں سکسیس وائز گل کراں تے اوہ گل آؤندی ہے دلجیت دوسانجھ دی، جیہنے پورے انترراشٹری لیول تے پنجابی نوں پہنچایا، اور سدھو موسے والے نے پنجابی نوں انترراشٹری لیول تے پہنچایا، تے ہور بہت سارے ایسے گائک نیں جیہڑے، خاص کر کے ملکیت سنگھ، جنہاں نے پنجابی نوں انترراشٹری لیول تے پہنچایا۔ ہور بہت سارے ایسے گائک نیں جیہڑے سارے انکلوڈ شاید میرے ذہن دے وچ نہ آؤندے ہون، تسیں سانوں دس سکدے ہو۔ پنجابی ڈسکوری جی اس ویلے شامل نیں۔ پنجابی ماں بولی دیاں بہت بہت سب نوں مبارکاں۔ بہت مبارکاں جی، تہانوں وی بہت بہت مبارکاں۔ اور بالکل ایہہ بالکل ان سکیجول جیہڑی لائیو سیگی، کیونکہ میرا اج کوئی پلان نہیں سیگا لائیو کرن دا، پر فیر وی مینوں ایہہ لگیا کہ جیکر پنجابی دی دین کر کے اسیں ایتھے آں تے کیوں نہ فیر اج اپنے دوستاں دے نال اسیں سانجھ پائیے اج دے اس شبھ دیہاڑے تے، اج دے اس دیہاڑے تے۔ خاص کر کے چلو اج اسیں اس دیہاڑے نوں رکھ لیا کہ چلو ایہہ دیہاڑا اج نوں سمرپت ہے، پر پنجابی دے لئی جیہڑے شکرانے نیں اوہ ہمیشہ نکلدے نیں ساڈے دل چوں۔ رانا ڈھلوں جی، بہت welcome جی تہاڈا۔ اور جیکر تسیں کوئی کال کر کے اس ویلے تسیں دوجے دوستاں دے نال گل بات کرنی چاہندے ہو تاں تسیں سانوں کال کر سکدے ہو۔ 403 376 9419 ساڈا فون نمبر ہے جی۔ 4033769419 نمبر ہے۔ سو جیکر میں کینیڈا دی گل کراں تے کینیڈا دے وچ 4th number تے ہے جی موسٹ سپوکن لینگویج پنجابی، تے ورلڈ دے وچ 10ویں نمبر تے ہے پنجابی، جیہڑی کہ سب توں ودھ بولی جان والی پنجابی بھاشا ہے۔ پنجابی بھاشا اینی رچ بھاشا ہے کہ جیکر اسیں آلے دوالے جھات ماریے، لٹریچر ساریاں بھاشاواں دے وچ ملدا ہے، پر جو پنجابی بھاشا دے وچ اسیں لٹریچر پڑھدے ہاں یا پنجابی بھاشا دی ساہت نوں جیہڑی دین ہے، اوہ بہت وڈی ہے۔ اور جدوں اسیں ساہت دے ول جھات ماردے ہاں تے فیر سانوں اپنی رچنیس دا، اپنے کلچر دا پتہ لگدا ہے کہ کنا رچ ساڈا کلچر ہے۔ سو دوستو، اج دے دن تے صرف ایہی کہنا چاہوں گی کہ جے پنجابی جیہڑی ہے اوہ تسیں شدھ پنجابی بولو۔
ਸ਼ੁੱਧ ਪੰਜਾਬੀ ਦਾ ਉਚਾਰਨ ਕਰੋ, ਪੰਜਾਬੀ ਬੋਲੋ, ਪੰਜਾਬੀ ਸੁਣੋ, ਪੰਜਾਬੀ ਪੜ੍ਹੋ। ودھ توں ودھ تسیں ਪੰਜਾਬੀ ਦੇ ਨਾਲ ਜੁੜੇ ਰਹੋ, ਕਿਉਂਕਿ ਜੇਕਰ ਅਸੀਂ ਆਪਣੀ ਧਰਤੀ ਦੇ ਨਾਲ, ਆਪਣੇ ਆਪ ਦੇ ਨਾਲ ਜੁੜੇ ਰਵਾਂਗੇ ਤੇ ਤਾਂ ਹੀ ਸਾਡੀ ਹੋਂਦ جیہڑی ہے اوہ ਕਾਇਮ ਰਹੇਗੀ। ਔਰ ਵੱਧ ਤੋਂ ਵੱਧ ਪੰਜਾਬੀ ਘਰਾਂ ਦੇ ਵਿੱਚ ਵੀ, ਖਾਸ ਕਰਕੇ ਜਿਹੜੇ ਕੈਨੇਡਾ ਦੇ ਵਿੱਚ ਇਸ ਵੇਲੇ ਨੇ ਜਾਂ ਹੋਰ ਬਾਹਰਲੇ ਮੁਲਕਾਂ ਦੇ ਵਿੱਚ ਨੇ, ਉਹ ਕੋਸ਼ਿਸ਼ ਕਰਨ ਕਿ ਘਰਾਂ ਦੇ ਵਿੱਚ ਬੱਚਿਆਂ ਨੂੰ ਪੰਜਾਬੀ ਬੋਲਣ ਦੇ ਲਈ ਉਤਸ਼ਾਹਿਤ ਕਰਨ। ਪੰਜਾਬੀ ਡਿਸਕਵਰੀ ਜੀ ਕਹਿ ਰਹੇ ਨੇ ਕਿ ਤੁਸੀਂ ਬਿਲਕੁਲ ਸਹੀ ਕਿਹਾ ਜੀ, ਸਾਡੀ ਮਾਂ ਬੋਲੀ ਸਾਡੀ ਸੇਵਾ ਨਹੀਂ ਕਰਦੀ, ਸਾਨੂੰ ਆਪਣੇ ਬੱਚੇ ਵਾਂਗੂ ਪਾਲਦੀ ਹੈ। ਬਿਲਕੁਲ ਜੀ, ਅਸੀਂ ਇਹ ਬਹੁਤ ਲੋਕੀ ਤੁਸੀਂ ਸੁਣੇ ਹੋਣਗੇ ਜਿਹੜੇ ਕਹਿੰਦੇ ਨੇ ਕਿ ਅਸੀਂ ਪੰਜਾਬੀ ਮਾਂ ਬੋਲੀ ਦੀ ਸੇਵਾ ਕਰ ਰਹੇ ਹਾਂ, ਪਰ ਪੰਜਾਬੀ ਮਾਂ ਬੋਲੀ ਦੀ ਸੇਵਾ ਜੇਹੜੀ ਨਾ, ਉਹ ਤੁਸੀਂ ਨਹੀਂ ਕਰ ਰਹੇ, ਪੰਜਾਬੀ ਮਾਂ ਬੋਲੀ ਤੁਹਾਡੀ ਸੇਵਾ ਕਰ ਰਹੀ ਹੈ। ਪੰਜਾਬੀ ਨੇ ਤੁਹਾਨੂੰ ਦੇਸ਼ ਵਿਦੇਸ਼ ਤੱਕ ਪਹੁੰਚਾਇਆ ਹੈ, ਪੰਜਾਬੀ ਨੇ ਤੁਹਾਨੂੰ ਇੰਟਰਨੈਸ਼ਨਲ ਲੈਵਲ ਤੱਕ ਪਹੁੰਚਾਇਆ ਹੈ। ਸੋ ਪੰਜਾਬੀ ਦੀ ਤੁਸੀਂ ਸੇਵਾ ਨਹੀਂ ਕਰ ਰਹੇ, ਪੰਜਾਬੀ ਤੁਹਾਡੀ ਸੇਵਾ ਕਰ ਰਹੀ ਹੈ। ਸੋ ਜੇਕਰ, ਜਿਵੇਂ ਕਿ ਮੈਂ ਪਹਿਲਾਂ ਹੀ ਕਿਹਾ ਕਿ ਬਹੁਤ ਜ਼ਿਆਦਾ ਵੱਡੇ ਪੱਧਰ ਤੇ ਜੇਹੜੀ ਹੈ ਕੈਨੇਡਾ ਦੇ ਵਿੱਚ ਵੀ ਪੰਜਾਬੀ ਨੇ ਫੋਰਥ ਲੈਂਗੁਏਜ ਹੈ, ਤੁਸੀਂ ਦੇਖ ਸਕਦੇ ਹੋ ਕੈਨੇਡਾ ਦੇ ਵਿੱਚ ਬੋਲੀ ਜਾਣ ਵਾਲੀ ਇਸ ਵੇਲੇ ਤੇ ਪੂਰੇ ਵਿਸ਼ਵ ਦੇ ਵਿੱਚ 10ਵੀਂ ਲੈਂਗੁਏਜ ਹੈ। ਸੋ ਪੰਜਾਬੀ ਦਾ ਇੱਕ ਆਪਣਾ ਰੁਤਬਾ ਹੈ, ਪੰਜਾਬੀ ਦਾ ਇੱਕ ਆਪਣਾ ਸਥਾਨ ਹੈ। ਔਰ ਜੇਕਰ ਮੈਂ ਇਹ ਗੱਲ ਕਵਾਂ ਕਿ ਪੰਜਾਬੀ ਬੰਦਾ ਹਰ ਜਗ੍ਹਾ ਤੇ ਹੈ, ਪੰਜਾਬੀ ਬੰਦਾ ਤੁਸੀਂ ਦੁਨੀਆ ਦੇ ਕਿਸੇ ਵੀ ਕੋਨੇ ਤੇ ਚਲ ਜਾਓ, ਪੰਜਾਬੀ ਬੰਦਾ ਤੁਹਾਨੂੰ ਮਿਲੇਗਾ ਹੀ ਮਿਲੇਗਾ। ਔਰ ਪੰਜਾਬੀ ਬੰਦਾ ਹਰ ਜਗ੍ਹਾ ਹੈ, ਪੰਜਾਬੀ ਲੈਂਗੁਏਜ ਹਰ ਜਗ੍ਹਾ ਤੇ ਬੋਲੀ ਜਾਂਦੀ ਹੈ ਔਰ ਪੰਜਾਬੀਆਂ ਦਾ ਇੱਕ ਵੱਖਰਾ ਜਿਹੜਾ ਅੰਦਾਜ਼ ਹੈ, ਪੰਜਾਬੀਆਂ ਦਾ ਇੱਕ ਵੱਖਰਾ ਪ੍ਰਭਾਵ ਹੈ। ਸੋ ਅੱਜ ਦੇ ਦਿਨ ਤੇ ਇਸ ਗੱਲ ਦਾ ਮਾਣ ਹੈ ਕਿ ਮੈਂ ਪੰਜਾਬੀ ਹਾਂ ਤੇ ਤੁਹਾਨੂੰ ਵੀ ਸਾਰਿਆਂ ਨੂੰ ਹੋਏਗਾ। ਔਰ ਇਸ ਗੱਲ ਦਾ ਵੀ ਮਾਣ ਹੈ ਕਿ ਪੰਜਾਬੀ ਬੋਲੀ ਨੇ ਮੈਨੂੰ ਇੱਥੋਂ ਤੱਕ ਪਹੁੰਚਾਇਆ ਹੈ ਕਿ ਸ਼ਾਇਦ ਜੇ ਪੰਜਾਬੀ ਬੋਲੀ ਮੈਂ ਨਾ ਬੋਲਦੀ ਹੁੰਦੀ ਤੇ ਸ਼ਾਇਦ ਮੈਂ ਇੱਥੋਂ ਤੱਕ ਅੱਜ ਨਾ ਪਹੁੰਚਦੀ। ਸੋ ਅੱਜ ਜੋ ਵੀ ਹਾਂ, ਪੰਜਾਬੀ ਬੋਲੀ ਕਰਕੇ ਹਾਂ। ਸੋ ਸਾਰਿਆਂ ਨੂੰ ਇਹੀ ਰਿਕੁਐਸਟ ਹੈ ਕਿ ਤੁਸੀਂ ਪੰਜਾਬੀ ਬੋਲੀ ਜਿਹੜੀ ਹੈ ਉਹਨੂੰ ਸ਼ੁੱਧ ਉਚਾਰਨ ਕਰੋ, ਕਿਉਂਕਿ ਪੰਜਾਬੀ ਬੋਲੀ ਦੀ ਅਸਲੀ ਰਿਸਪੈਕਟ ਇਹੀ ਹੈ ਕਿ ਲੈਂਗੁਏਜ ਨੂੰ ਤੁਸੀਂ ਸ਼ੁੱਧ ਉਚਾਰਨ ਕਰੋ। ਲੈਂਗੁਏਜ ਤੁਹਾਡੀ ਜਿਹੜੀ ਇੱਕ ਪਕੜ ਹੋਣੀ ਚਾਹੀਦੀ ਹੈ ਤੁਹਾਡੀ ਪੰਜਾਬੀ ਲੈਂਗੁਏਜ ਦੇ ਉੱਤੇ, ਜਾਂ ਜਿਹੜੀ ਵੀ ਤੁਹਾਡੀ ਮਾਤ ਭਾਸ਼ਾ ਹੈ ਉਹਦੇ ਤੇ ਪਕੜ ਹੋਣੀ ਚਾਹੀਦੀ ਹੈ। ਉਹਨੂੰ ਤੁਸੀਂ ਗਲਤ ਮਲਤ ਜੇ ਬੋਲਦੇ ਹੋ ਤੇ ਫੇਰ ਮੈਨੂੰ ਲੱਗਦਾ ਕਿ ਨਾ ਤੇ ਤੁਸੀਂ ਆਪਣੇ ਆਪ ਨੂੰ ਜਾਣਦੇ ਹੋ ਤੇ ਨਾ ਹੀ ਤੁਸੀਂ ਪੰਜਾਬੀ ਨੂੰ ਚੰਗੀ ਤਰ੍ਹਾਂ ਜਾਣਦੇ ਹੋ। ਸੋ ਜਿਹੜੀ ਵੀ ਤੁਹਾਡੀ ਭਾਸ਼ਾ ਹੈ, ਉਹਦੇ ਵਿੱਚ ਤੁਸੀਂ ਪਰਪੱਕ ਹੋਣੇ ਚਾਹੀਦੇ ਹੋ। ਤਾਂ ਹੀ ਜੇਕਰ ਪੰਜਾਬੀ ਇੱਕ ਐਸੀ ਬੋਲੀ ਹੈ ਜਿਹਨੂੰ ਤੁਸੀਂ ਸ਼ੁੱਧ ਬੋਲੋਗੇ ਤਾਂ ਹੀ ਉਹ ਲੋਕਾਂ ਨੂੰ ਵੀ ਚੰਗੀ ਲੱਗਦੀ ਹੈ। ਕੋਈ ਵੀ ਭਾਸ਼ਾ ਹੋਵੇ, ਜਿਹੜੀ ਤੁਹਾਡੀ ਆਪਣੀ ਭਾਸ਼ਾ ਹੈ ਨਾ, ਉਹ ਜੇਕਰ ਤੁਸੀਂ ਸ਼ੁੱਧ ਬੋਲੋਗੇ ਤਾਂ ਹੀ ਤੁਸੀਂ ਜਿਹੜਾ ਉਹ ਲੋਕਾਂ ਤੱਕ ਪਹੁੰਚ ਬਣਾ ਸਕੋਗੇ। ਔਰ ਦੂਸਰੀ ਗੱਲ ਲੈਂਗੁਏਜ ਦੀ ਇਹ ਗੱਲ ਹੁੰਦੀ ਹੈ ਕਿ ਜੇਕਰ ਤੁਸੀਂ میں نال نال پیج تے وی شیئر کرن دی کوشش کر رہی آں ایہنوں۔ اور دوسری گل لینگویج دی ایہہ ہے کہ جیکر تہاڈے شبداں دے وچ وزن نہیں، تہاڈی جیہڑی کہی ہوئیاں گلاں دے وچ وزن نہیں، تے اوہ گلاں دوجیاں تے اثر نہیں کردیاں۔ تہاڈی لینگویج تے اینی پکڑ ہونی چاہیدی ہے کہ تہاڈیاں کہیاں ہوئیاں گلاں دوسریاں دے اتے اثر کرن۔ اور کہندے نیں کہ اپنی بھاشا جیہڑی آ اوہدے وچ، خیر میں ہن زیادہ شیئرنگ دے چکر چ نہیں پیندی۔ جیکر تسیں کوئی، میں ویکھیا اکثر کہ لوکی کال نہیں کردے ہیگے کہ لائک زیادہ فون کر کے تسیں اک دوجے دے نال کمیونیکیشن نہیں کردے۔ سو تسیں فون کر سکدے ہو جی، 1-2 منٹ میں ہور لائیو رہوں گی۔ تسیں فون کر سکدے ہو، 403 376 9419 ساڈا فون نمبر ہے۔ اس نمبر نوں ڈائل کر کے تسیں ساڈے نال کوئی وی گل بات اس ویلے کرنی ہووے تاں تسیں کر سکدے ہو۔ کہندے نیں کہ اپنے ایموشنز جیہڑے نیں اوہ اپنی لینگویج دے وچ ہی کہے جا سکدے نیں ودھیا طریقے دے نال۔ باقی لینگویج تاں چلو اسیں بول ہی سکدے آں، پر جدوں ਸਾਨੂੰ ایموشن جیہڑے ساڈے ایکسپریس کرنے ہوندے نا، اوہ ساڈی اپنی لینگویج ہونی چاہیدی ہے۔ کیونکہ ایموشنز کی ہوندے نیں؟ خوشی، غمی یا غصہ۔ تے ایہہ جیہڑے ایموشنز نیں، ایہہ ساڈی اپنی لینگویج دے وچ ہی اسیں کمفرٹیبل ہوندے آں۔ سو اج دے اس شبھ دیہاڑے تے ساریاں نوں میرے ولوں، Connect Punjab Canada ولوں بہت بہت مبارکاں تے تسیں سارے چڑھدی کلا دے وچ رہو، ایسے طرح ہی پنجابی دے نال جڑے رہو۔ محمد منیر جی، thank you so much جی محمد جی۔ چاہے اوہ لہندا پنجاب ہووے، چاہے اوہ چڑھدا پنجاب ہووے، اور میں ایہہ وی گل دعوے نال کہنی آں کہ جنی تہاڈی لینگویج رچ ہوئے گی، جنے اوہدے شبد رچ ہون گے، جنی تہاڈی لینگویج دے شبد رچ ہون گے نا، جنی تہاڈی ووکیبلری رچ ہوئے گی، اونی ہی تہاڈی جیہڑی بھاشا ہے اوہ وزندار ہوئے گی، اونی ہی تہاڈی کہی ہوئی گل لوکاں دے اتے زیادہ اثر کرے گی۔ کیونکہ شبد اک ایسی چیز ہوندی ہے جیہڑی جدوں اسیں چندے آں نا، اوہ لوکاں تے اثر کردے نیں۔ جیہڑے بھارے شبد ہوندے نا، جیہڑے وزندار شبد ہوندے نیں، اوہ تہاڈی کمیونیکیشن نوں افیکٹو بناؤندے نیں۔ جیکر تسیں ہلکے پدھر دے شبد ورتدے ہو تے اوہ تہاڈی کمیونیکیشن نوں لو گریڈ دے وچ لے کے جا سکدے نیں، کیونکہ اصل دے وچ شبد ہی ہوندے نیں جیہڑے تہانوں رسپیکٹ دواؤندے نیں۔ تہاڈے کہے ہوئے شبد ہی ہوندے نیں جیہڑے تہاڈے لوکاں دے وچ تہاڈی عزت بناؤندے نیں، تے تہاڈے کہے ہوئے شبد ہی ہوندے نیں جیہڑے لوکاں دے وچ تہاڈی جیہڑی رسپیکٹ ہے یا ڈگنٹی ہے، اوہنوں لو کردے نیں۔ سو اپنے شبداں نوں بڑے ودھیا طریقے دے نال ਰੋਜ਼ਮੱਰਾ ਦੀ ਜ਼ਿੰਦਗੀ ਦੇ ਵਿੱਚ ਇਨਕਲੂਡ ਕਰੋ। ਕੁਝ ਸ਼ਬਦ ਐਸੇ ਯੂਜ਼ ਕਰੋ, ਪੋਜ਼ਿਟਿਵ ਸ਼ਬਦ, ਜੇਹੜੇ ਤੁਸੀਂ ਰੋਜ਼ਾਨਾ ਜ਼ਿੰਦਗੀ ਦੇ ਵਿੱਚ ਉਹਨਾਂ ਨੂੰ ਯੂਜ਼ ਕਰੋ, ਕਿਉਂਕਿ ਸ਼ਬਦਾਂ ਦੀ ਸਾਰੀ ਖੇਡ ਹੈ ਇਹ ਦੁਨੀਆ। ਜਦੋਂ ਸਾਡੇ ਮਨ ਦੇ ਵਿੱਚ ਜੋ ਚੀਜ਼ਾਂ ਹੁੰਦੀਆਂ ਨਾ, ਚੱਲਦੀਆਂ, ਉਹੀ ਸਾਡੀ ਰਿਐਲਿਟੀ ਬਣਦੀਆਂ ਨੇ। ਉਹੀ ਜਿਹੜੀ ਰਿਐਲਿਟੀ ਹੈ, ਉਹ ਸਾਡੇ ਅੱਗੇ ਆਣ ਖੜ੍ਹੀ ਹੁੰਦੀ ਹੈ। ਔਰ ਸ਼ਬਦਾਂ ਦੀ ਇਹ ਬਹੁਤ ਵਧੀਆ ਕਹਿ ਸਕਦੇ ਹਾਂ ਕਿ ਜਿੰਨੇ ਸ਼ਬਦ ਤੁਹਾਡੇ ਰਿਚ ਹੋਣਗੇ, ਇਹ ਨਹੀਂ ਹੈ ਕਿ ਅੱਜ ਦੇ ਦਿਨ ਦੇ ਵਿੱਚ ਤੁਸੀਂ ਇਹ ਸਿਰਫ ਸੁਨੇਹਾ ਹੀ ਦੇ ਦਿੱਤਾ ਜਾਂ ਫਿਰ ਤੁਸੀਂ ਜਿਹੜੀ ਆ ਪੰਜਾਬੀ ਸ਼ਬਦਾਵਲੀ ਦੇ ਕੁਝ ਸ਼ਬਦ ਜਿਹੜੇ ਨੇ ਉਹ ਸ਼ੇਅਰ ਕਰ ਦਿੱਤੇ ਤੇ ਚਲੋ ਗੱਲ ਬਣ ਗਈ, ਪਰ ਰੋਜ਼ ਦਿਹਾੜੀ ਤੁਸੀਂ ਕੋਈ ਨਾ ਕੋਈ ਰਿਚ ਸ਼ਬਦ ਆਪਣੀ ਵੋਕੈਬਲਰੀ ਦੇ ਵਿੱਚ ਲਾਉਂਦੇ ਰਹੋ, ਆਪਣੀ ਵੋਕੈਬਲਰੀ ਨੂੰ ਰਿਚ ਕਰਦੇ ਰਹੋ, ਤਾਂ ਕਿ ਤੁਹਾਡੀ ਜਿਹੜੇ ਕਹੇ ਹੋਏ ਸ਼ਬਦ ਨੇ ਉਹ ਲੋਕਾਂ ਦੇ ਉੱਤੇ ਜ਼ਿਆਦਾ ਅਸਰ ਕਰਨ। ਸੋ ਸਾਰਿਆਂ ਨੂੰ ਅੱਜ ਦੇ ਇਸ ਦਿਨ ਦੀਆਂ ਬਹੁਤ-ਬਹੁਤ ਮੁਬਾਰਕਾਂ। ਔਰ ਫੇਰ ਆਖਰੀ ਸੁਨੇਹਾ ਇਹੀ ਹੈ ਕਿ ਪੰਜਾਬੀ ਪੜ੍ਹੋ, ਪੰਜਾਬੀ ਬੋਲੋ ਤੇ ਪੰਜਾਬੀ ਸੁਣੋ ਵੀ ਪੰਜਾਬੀ। ਮੈਂ ਕਈ ਵਾਰੀ ਲੋਕਾਂ ਨੂੰ ਕਹਿ ਦਿੰਦੀ ਹਾਂ ਕਿ ਜਿਹੜੇ ਲੋਕ ਮੇਰੇ ਨਾਲ ਕੋਸ਼ਿਸ਼ ਕਰਦੇ ਨੇ ਹੋਰ ਭਾਸ਼ਾਵਾਂ ਬੋਲਣ ਦੀ, ਤਾਂ ਉਹਨਾਂ ਨੂੰ ਪੰਜਾਬੀ ਆਉਂਦੀ ਹੁੰਦੀ ਹੈ ਜਾਂ ਉਹ ਪੰਜਾਬੀ ਹੁੰਦੇ ਨੇ। ਮੇਰੀ ਕੋਸ਼ਿਸ਼ ਹੁੰਦੀ ਹੈ ਕਿ ਉਹਨਾਂ ਨੂੰ ਮੈਂ ਇਹ ਕਹਾਂ ਕਿ ਤੁਸੀਂ ਜੇ ਪੰਜਾਬੀ ਬੋਲੋ ਤਾਂ ਜ਼ਿਆਦਾ ਵਧੀਆ ਹੈ, ਕਿਉਂਕਿ ਇਹ ਸਾਡੀ ਆਪਣੀ ਲੈਂਗੁਏਜ ਹੈ। ਔਰ ਆਪਣੇ ਆਪ ਦੇ ਨਾਲ ਤੁਸੀਂ ਜੇ ਫੇਕ ਹੋ ਗਏ ਤਾਂ ਫਿਰ ਸ਼ਾਇਦ ਤੁਸੀਂ ਲੋਕਾਂ ਦੇ ਨਾਲ ਵੀ ਰੀਅਲ ਨਹੀਂ ਹੋ ਸਕਦੇ। ਸੋ ਆਪਣੀ ਜਿਹੜੀ ਰਿਐਲਿਟੀ ਹੈ, ਆਪਣੀ ਜਿਹੜੀ ਭਾਸ਼ਾ ਹੈ, ਆਪਣੀ ਜਿਹੜੀ ਐਕਸਪ੍ਰੈਸ ਜਿਹੜੀ ਭਾਸ਼ਾ ਤੁਸੀਂ ਕਰਦੇ ਹੋ, ਜਿਹੜੀ ਤੁਹਾਡੀ ਪਹਿਲੀ ਭਾਸ਼ਾ ਜਿਹਦੇ ਵਿੱਚ ਤੁਸੀਂ ਬੋਲਣਾ ਸਿੱਖਿਆ, ਉਹਨੂੰ ਹਮੇਸ਼ਾ ਨਾਲ ਲੈ ਕੇ ਚੱਲੋ। ਔਰ ਅੱਜ ਦੇ ਦਿਨ ਦੇ ਉੱਤੇ ਜਦੋਂ, ਕਿਉਂਕਿ ਭਾਸ਼ਾ ਜਿਹੜੀ ਹੈ ਨਾ, ਉਹ ਡਿਪੈਂਡ ਕਰਦੀ ਹੈ ਟੀਚਰਾਂ ਤੇ। ਜੇਕਰ ਅਸੀਂ ਬਿਗਿਨਿੰਗ ਦੇ ਵਿੱਚ ਜੇਕਰ ਮੈਂ ਜਾਵਾਂ ਤੇ ਟੀਚਰਸ, ਤੁਸੀਂ ਵੀ ਇਹ ਵੇਖੋਗੇ ਕਿ ਤੁਹਾਡੀ ਜ਼ਿੰਦਗੀ ਦੇ ਵਿੱਚ ਕੋਈ ਨਾ ਕੋਈ ਟੀਚਰ ਐਸਾ ਹੋਏਗਾ ਜਿਹਦੀ ਤੁਹਾਡੀ ਜ਼ਿੰਦਗੀ ਦੇ ਵਿੱਚ ਇੱਕ ਖਾਸ ਜਗ੍ਹਾ ਰਹੀ ਹੋਏਗੀ। ਐਸਾ ਟੀਚਰ ਜਿਹਨੇ ਤੁਹਾਨੂੰ ਤਰਾਸ਼ਿਆ ਹੋਏਗਾ। ਸੋ ਅੱਜ ਦੇ ਦਿਨ ਤੇ ਮੈਂ ਆਪਣੇ ਟੀਚਰ, ਸਾਡੇ ਪਲੱਸ 2 ਦੇ ਵਿੱਚ ਟੀਚਰ ਹੁੰਦੇ ਸੀਗੇ, ਸਰਦਾਰ ਪਰਮਜੀਤ ਸਿੰਘ ਜੀ। ਸੋ ਉਹਨਾਂ ਨੂੰ ਅੱਜ ਮੈਂ ਯਾਦ ਕਰਦੀ ਹਾਂ ਜਦੋਂ, ਤੇ ਮੈਨੂੰ ਵਾਕਈ ਇਹ ਗੱਲ ਚੇਤੇ ਆਉਂਦੀ ਹੈ ਕਿ ਜੇਕਰ ਉਹਨਾਂ ਨੇ ਸਾਨੂੰ ਇੰਨਾ ਨਾ ਤਰਾਸ਼ਿਆ ਹੁੰਦਾ, ਉਹਨਾਂ ਨੇ ਜੇਕਰ ਸਾਡੀ ਸਿਹਾਰੀ, ਬਿਹਾਰੀ, ਔਂਕੜ, ਦੁਲੈਂਕੜ, ਕੰਨਾ, ਟਿੱਪੀ, ਬਿੰਦੀ, ਉਹ ਨਾ ਸਵਾਰੀ ਹੁੰਦੀ ਤੇ ਸ਼ਾਇਦ ਅੱਜ ਲੈਂਗੁਏਜ ਜਿਹੜੀ ਆ ਉਹ ਇੰਨੀ ਪਰਪੱਕ ਨਾ ਹੁੰਦੀ, ਇੰਨੀ ਵਧੀਆ ਦਰਜੇ ਦੀ ਨਾ ਹੁੰਦੀ। ਮੈਂ ਵੀ ਜਿਹੜੀ ਆ ਚੌਲਾਂ ਨੂੰ ਚੋਲ ਕਹਿੰਦੀ ਹੁੰਦੀ। ਸੋ ਇਹ ਚੀਜ਼ਾਂ ਹੁੰਦੀਆਂ ਨੇ, ਇਸ ਲਈ ਤੁਸੀਂ ਆਪਣੀ ਲੈਂਗੁਏਜ ਨੂੰ ਨਾ ਵਿਗਾੜੋ, ਆਪਣੀ ਲੈਂਗੁਏਜ ਦੇ ਸਟੈਂਡਰਡ ਨੂੰ ਬਰਕਰਾਰ ਰੱਖੋ, ਚਾਹੇ ਤੁਹਾਡੇ ਸ਼ਬਦ ਘੱਟ ਵੀ ਹੋਣ ਪਰ ਸਟੈਂਡਰਡ ਦੇ ਹੋਣ। ਔਰ ਜਿਹੜੇ ਸ਼ਬਦ ਤੁਹਾਡੀ ਮਾਂ ਬੋਲੀ ਦੇ ਹਾਣ ਦੇ ਨਹੀਂ, ਉਹਨਾਂ ਨੂੰ ਤੁਸੀਂ خاص کر کے جدوں تسیں وگاڑدے ہو اپنے شبداں نوں، تے اوہ تہاڈی ماں بولی دے ہان دے نہیں ہوندے، کیونکہ جدوں اسیں شبداں نوں وگاڑ کے پیش کردے آں، روزمرہ دی زندگی دے وچ اسیں اوہ شبد بولنے شروع کر دیندے آں، تے اوہ ساڈی ووکیبلری اوسے طرح ہی ڈویلپ ہوندی ہے۔ سو اپنے شبداں نوں ضرور کوشش کریا کرو۔ اج کل تے گوگل تے بہت کجھ ہے، جیکر تہانوں لگدا ہے کسے شبد the doubt ہے تے تسیں اوہنوں چیک کر لیا کرو۔ سو اس دے نال ہی ساریاں کولوں اجازت چاہوں گی جی اج دے دن تے۔ فیر ایہی سنیہا کہ تسیں پنجابی بولی دے نال ایسے طرح ہی جڑے رہو، کیونکہ جیکر تسیں پنجابی بولی دے نال جڑے رہو گے تے تسیں اپنے آپ دے نال جڑے رہو گے۔ اور ایسے طرح ہی Connect Punjab Canada دے پروگراماں نوں سپورٹ کردے رہو، ایسے طرح ہی تسیں ساڈے پروگراماں دے وچ شرکت کردے رہو، ساڈے نال گلاں باتاں کردے رہو۔ تہاڈا بہت بہت دھنواد۔ اور اس دے نال ہی میں اک گل ہور کہنی چاہوں گی کہ تسیں Connect Punjab Canada دے یوٹیوب چینل نوں وی سبسکرائب کر لو، کیونکہ دیکھو، اک ہوندا آ کہ تسیں صرف جیہڑا آ اوہ تسیں لائیو ہو رہے ہو جاں تسیں پنجابی دی گل کر رہے ہو جاں تسیں، ٹھیک ہے، تسیں ریڈیو کر رہے ہو، تسیں پروگرام کر رہے ہو، پر اک ہوندا آ پرسن جیہدے وچ اک جذبہ ہوندا آ کچھ کرن دا، جیہدے وچ اک جذبہ ہوندا ہے کہ میں پنجابی لئی ہور وی کچھ کراں۔ پر ایتھے لمیٹیشن ایہہ آ جاندی ہے کہ اسیں اوہناں لوکاں نوں تے کئی واری بہت زیادہ سبسکرائب کر لیندے آں جاں بہت زیادہ اوہناں نوں اپر چک لیندے آں، جیہڑے کہ کوئی بہتا کم نہیں کر رہے ہوندے۔ پر جیہڑے انساناں دے وچ اک جذبہ ہوندا ہے کسے چیز نوں کرن دا، کیونکہ مینوں پتا ہے کہ میں جیکر ایدھر باہرلے ملکاں دے وچ رہ کے وی پنجابی دے وچ بہت کم کر سکدی ہاں، پر میری لمیٹیشن ایہہ ہے کہ کئی واری ہن میرا نواں نواں چینل ہے تے میرے کول زیادہ سبسکرائبر نہیں ہے، میری گل بہتے لوکاں تک نہیں پہنچ سکدی، پر فیر وی میرے حوصلے بہت بلند نیں۔ اس گل دی مینوں خوشی ہے کہ میرے حوصلے بہت بلند نیں۔ میری لینگویج جیہڑی ہے اوہ، جیہڑی میری بھاشا ہے، میری پنجابی بھاشا تے پوری پکڑ ہے اور پنجابی سبھیاچار تے میری پکڑ ہے۔ اور میں ایہہ چاہوں گی کہ تسیں سارے جانے مینوں جنے وی اس ویلے، کیونکہ میرے اس ویلے تقریباً تقریباً 4000 توں اپر فرینڈ نیں فیس بک دے اتے، تے 2000 توں اتے جیہڑے نیں اوہ میرے کنیکٹ پنجاب پیج ਦੇ فالوورز نیں۔ سو جیکر تسیں سارے جانے وی اج دے اس دن دے اتے تسیں اس چینل نوں، Connect Punjab Canada ਦੇ ਚੈਨل نوں سبسکرائب کر لیندے ہو، یوٹیوب چینل نوں، تے میرے واسطے ایہہ بہت وڈی گل ہوئے گی، کیونکہ چلو رل کے اوہناں لوکاں نوں سپورٹ کریے جیہڑے واقعی پنجابی دی گل کردے نیں، جیہڑے واقعی پنجابی دے وچ کجھ کم کرنا چاہندے نیں۔ میں وی چاہندی ہاں کہ میں ایسا پنجابی دے لئی کم کراں، خاص کر کے میں پنجابی لوکاں نوں سپورٹ کراں جیہڑے لوکاں نوں واقعی لوڑ ہے۔
ਗੁਰਜਤਿੰਦਰ ਰੰਧਾਵਾ ਜੀ, thank you so much ਜੀ, ਬਹੁਤ welcome ਤੁਹਾਡਾ। ਔਰ ਜਿਹੜੇ ਲੋਕਾਂ ਨੂੰ ਵਾਕਈ ਲੋੜ ਹੈ, ਕਿਉਂਕਿ ਸਾਡੇ ਐਸੇ ਪੰਜਾਬੀ ਸਿੰਗਰ ਨੇ ਜਿਹੜੇ ਕਿਸੇ ਵੇਲੇ ਜਿਨ੍ਹਾਂ ਦਾ ਨਾਂ ਬੋਲਦਾ ਹੁੰਦਾ ਸੀ, ਕਿਸੇ ਵੇਲੇ ਜਿਨ੍ਹਾਂ ਦੀ ਬਹੁਤ ਚੜ੍ਹਾਈ ਹੁੰਦੀ ਸੀ, ਪਰ ਇਸ ਵੇਲੇ ਉਹਨਾਂ ਦੇ ਹਾਲਾਤ ਅਜਿਹੇ ਨੇ ਜਿਹੜੇ ਕਿ ਇਸ ਵੇਲੇ ਉਹ ਨਹੀਂ ਆਪਣੇ ਆਪ ਨੂੰ ਕਰ ਸਕਦੇ ਜਾਂ ਉਹਨਾਂ ਦੇ ਹਾਲਾਤ ਅਜਿਹੇ ਨੇ, ਗਰੀਬੀ ਹੈ। ਕਿਉਂਕਿ ਪੁਰਾਣੇ ਜ਼ਮਾਨੇ ਦੇ ਵਿੱਚ ਜਦੋਂ ਸੀਗਾ ਨਾ, ਪੁਰਾਣੇ ਜ਼ਮਾਨੇ ਦੇ ਵਿੱਚ ਜਦੋਂ ਲੋਕ, ਪੁਰਾਣਾ ਜ਼ਮਾਨਾ ਅਜਿਹਾ ਜ਼ਮਾਨਾ ਸੀ ਜਦੋਂ ਉਹਨਾਂ ਕੋਲ ਪ੍ਰਮੋਸ਼ਨ ਦੇ ਸਾਧਨ ਨਹੀਂ ਹੁੰਦੇ ਸੀ। ਹੁਣ ਅੱਜ ਕੱਲ੍ਹ ਪ੍ਰਮੋਸ਼ਨ ਇੰਨੀ ਹੈ, ਜਿੰਨੇ ਮਰਜ਼ੀ ਤੁਸੀਂ ਵਿਊਜ਼ ਲੈ ਸਕਦੇ ਹੋ YouTube ਤੇ। ਬਟ ਮੇਰੀ ਕੋਸ਼ਿਸ਼ ਇਹ ਹੈ ਕਿ ਮੈਂ ਉਹਨਾਂ ਲੋਕਾਂ ਨੂੰ ਸਪੋਰਟ ਕਰਾਂ ਜਿਨ੍ਹਾਂ ਨੂੰ ਵਾਕਈ ਇਸ ਵੇਲੇ ਜ਼ਰੂਰਤ ਹੈ। ਪਰ ਗੱਲ ਇਹ ਹੈ ਕਿ ਇਸ ਵੇਲੇ ਮੈਨੂੰ ਇਸ ਗੱਲ ਦੀ ਜ਼ਰੂਰਤ ਹੈ ਕਿ ਤੁਸੀਂ ਮੇਰੇ ਕਨੈਕਟ ਪੰਜਾਬ ਪੇਜ ਨੂੰ ਲਾਈਕ ਕਰੋ ਔਰ Connect Punjab Canada ਦੇ YouTube channel ਨੂੰ ਸਬਸਕ੍ਰਾਈਬ ਕਰ ਲਓ, ਤਾਂ ਕਿ ਜਿਹੜਾ ਅਸੀਂ ਲੋਕਾਂ ਨੂੰ ਸਪੋਰਟ ਕਰ ਸਕੀਏ, ਅਸੀਂ ਪੰਜਾਬੀ ਬੋਲੀ ਨੂੰ ਹੋਰ ਵੀ ਸਪੋਰਟ ਕਰ ਸਕੀਏ। ਸੋ ਇਸ ਦੇ ਨਾਲ ਹੀ ਮੈਂ ਸਾਰਿਆਂ ਤੋਂ ਇਜਾਜ਼ਤ ਚਾਹੂੰਗੀ ਔਰ ਇਸੇ ਤਰ੍ਹਾਂ ਹੀ ਤੁਸੀਂ Connect Punjab Canada ਦੇ ਪ੍ਰੋਗਰਾਮਾਂ ਦੇ ਨਾਲ ਜੁੜੇ ਰਹੋ ਔਰ ਇਸੇ ਤਰ੍ਹਾਂ ਹੀ ਤੁਸੀਂ ਸਾਡੇ ਪ੍ਰੋਗਰਾਮਾਂ ਨੂੰ ਜਿਹੜਾ ਵਾਚ ਕਰਦੇ ਰਹੋ, ਇਸੇ ਤਰ੍ਹਾਂ ਹੀ ਦੇਖਦੇ ਰਹੋ, ਸਾਡੀ ਹੌਸਲਾ ਅਫਜ਼ਾਈ ਕਰਦੇ ਰਹੋ। ਔਰ ਜੇਕਰ ਤੁਸੀਂ ਸਾਡੇ YouTube ਦੇ ਚੈਨਲ ਨੂੰ ਸਬਸਕ੍ਰਾਈਬ ਕਰਦੇ ਹੋ ਤੇ ਤੁਹਾਡੀ ਬਹੁਤ ਮਿਹਰਬਾਨੀ, ਬਹੁਤ ਸ਼ੁਕਰੀਆ। ਨਹੀਂ ਤਾਂ ਫਿਰ ਆਪਣੀ ਚਾਲੇ ਤਾਂ ਮੈਂ ਚੱਲਦੀ ਜਾਣਾ ਹੈ, ਕਿਉਂਕਿ ਮੈਨੂੰ ਇੰਨਾ ਪਤਾ ਹੈ ਕਿ ਮੇਰੇ ਹੌਸਲੇ ਬੁਲੰਦ ਨੇ। ਮੈਂ ਸ਼ਾਇਦ ਘੱਟ ਲੋਕਾਂ ਤੱਕ ਪਹੁੰਚ ਕਰ ਸਕਦੀ ਹੋਵਾਂ, ਪਰ ਮੈਂ ਜਿੰਨਾ ਵੀ ਮੇਰੇ ਕੋਲ ਹੋ ਸਕਿਆ, ਜਿੰਨਾ ਵੀ ਮੈਂ ਕੰਮ ਆਪਣੀ ਲਿਮਟ ਦੇ ਵਿੱਚ ਰਹਿ ਕੇ ਕਰ ਸਕਦੀ ਹੋਈ, ਮੈਂ ਜ਼ਰੂਰ ਕਰਦੀ ਰਹੂੰਗੀ। ਸੋ ਇਸ ਦੇ ਨਾਲ ਹੀ ਤੁਹਾਡੇ ਸਾਰਿਆਂ ਦਾ ਬਹੁਤ ਬਹੁਤ ਸ਼ੁਕਰੀਆ ਜਿਨ੍ਹਾਂ ਨੇ ਅੱਜ ਦੇ ਇਸ ਲਾਈਵ ਪ੍ਰੋਗਰਾਮ ਦੇ ਵਿੱਚ ਆਪਣੀ ਫੀਡਬੈਕ ਤੁਸੀਂ ਦੇ ਰਹੇ ਹੋ, ਆਪਣੇ ਕਮੈਂਟਸ ਸਾਨੂੰ ਭੇਜ ਰਹੇ ਹੋ। Thank you so much. ਇਸੇ ਤਰ੍ਹਾਂ ਹੀ ਤੁਸੀਂ ਸਾਰੇ ਚੜ੍ਹਦੀ ਕਲਾ ਦੇ ਵਿੱਚ ਰਹੋ ਔਰ ਪੰਜਾਬੀ ਮਾਂ ਬੋਲੀ ਦੇ ਬੀਬੇ ਪੁੱਤ ਬਣ ਕੇ ਰਹੋ। Thank you so much ਜੀ। ਸਤਿ ਸ਼੍ਰੀ ਅਕਾਲ।